ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ ਹਾਂਜੀ ਸ਼ੋਕਮੋ ਜੀ ਕਿੱਥੇ ਦੇ ਰਹਿਣ ਵਾਲੇ ਆਪਾਂ ਮੈਂ ਖਾਲਸਾ ਇੰਕਲੇਵ ਦਾ ਰਹਿਣ ਵਾਲਾ ਹਾਂ ਜੀ ਤੇ ਸਰ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ ਦੇਖੋ ਜੀ ਸਾਡਾ ਲੜਕਾ ਜਿਹੜਾ ਹੈ ਇਹ ਉੱਥੇ ਕੰਮ ਕਰਨ ਗਿਆ ਸੀ ਸੈਲਰ ਦੇ ਵਿੱਚ ਤੇ ਸਾਨੂੰ ਇਨਫੋਰਮ ਕੀਤਾ ਉਹ ਬੰਦੇ ਅੱਜ ਦੋ ਮੋਟਰਸਾਈਕਲ ਦੇ ਉੱਤੇ ਕਹਿੰਦੇ ਜੀ ਤੁਹਾਡੇ ਲੜਕੇ ਦੇ ਸੱਟ ਲੱਗ ਗਈ ਹੈ ਸੁਖਵੀਰ ਦੇ ਤੇ ਤੁਸੀਂ ਸਾਡੇ ਨਾਲ ਚੱਲੋ ਐਸ ਵੇਲੇ ਉਹ ਬੋਲਦਾ ਆ ਜਦੋਂ ਅਸੀਂ ਉਹ ਹਸਪੀਟਲ ਆਏ ਆ ਉਹਨਾਂ ਨੇ ਉਹ ਸਾਨੂੰ ਹੈਂਡ ਓਵਰ ਕਰਕੇ ਯਾਨੀ ਕਿ ਹਸਪੀਟਲ ਦੇ ਅੰਦਰ ਬਾਹਰ ਹੀ ਛੱਡ ਕੇ ਨਾ ਉਹ ਨੱਠ ਗਏ ਨਾ ਉਹਨਾਂ ਸਾਨੂੰ ਸ਼ਕਲ ਦਿਖਾਈ ਨਾ ਕੁਝ ਦੱਸਿਆ ਸਾਨੂੰ ਡਾਊਟ ਹੈ ਕਿ ਉਹ ਸੁਣਾ ਨੇ ਇਹਦਾ ਕਤਲ ਕੀਤਾ ਸੱਟਾਂ ਚੋਟਾਂ ਇਦਾਂ ਦੀਆਂ ਮਾਰੀਆਂ ਉਹਦੀ ਉਹਨ ਦੀ ਸਪੋਰਟ ਡੈਥ ਹੋ ਗਈ ਉਹ ਡੈੱਡ ਬੋਡੀ ਲੈ ਕੇ ਆਏ ਸੀ ਚਿੱਟਾ ਕੱਪੜਾ ਵਾ ਚਿੱਟਾ ਕੱਪੜਾ ਪਾ ਕੇ ਲੈ ਕੇ ਆਏ ਆ ਜਿਹੜੇ ਬੰਦਿਆਂ ਨੇ ਕੁੱਟਿਆ ਮਾਰਿਆ ਇਹਨੂੰ ਜਾਂ ਜੋ ਵੀ ਆ ਮਤਲਬ ਕਿ ਕੋਈ ਸਾਨੂੰ ਪਤਾ ਹੀ ਨਹੀਂ ਕੁਝ ਅੱਛਾ ਤੁਹਾਨੂੰ ਪਤਾ ਨਹੀਂ ਤੁਹਾਨੂੰ ਫੇ ਕਿੱਦਾਂ ਪਤਾ ਲੱਗਾ ਕਿ ਇਹ ਜੇ ਮੈਂ ਕਿ ਦੇਖੋ ਜਿਨੇ ਉਹ ਛੱਡ ਕੇ ਨੱਠ ਗਏ ਆ ਡੈੱਡ ਬੋਡੀ ਹਾਂਜੀ ਉਹਦੇ ਹਿਸਾਬ ਨਾਲ ਜੇ ਅਗਰ ਉਹਨਾਂ ਨੇ ਕੁਝ ਨਾ ਕੀਤਾ ਹੁੰਦਾ ਉਹਨਾਂ ਦੀ ਏ ਇਦਾਂ ਦੀ ਮਨਸ਼ਾ ਨਾ ਹੁੰਦੀ ਤਾਂ ਉਹ ਸਾਡੇ ਕੋਲ ਉੱਥੇ ਗੱਲਬਾਤ ਕਰਦੇ ਠਹਿਰਦੇ ਸਾਡੇ ਕੋਲ ਉਹ ਠਹਰੇ ਨਹੀਂ ਅਜੇ ਤੱਕ ਕੋਈ ਬੰਦਾ ਨਹੀਂ ਕੋਈ ਬੰਦਾ ਨਹੀਂ ਆਇਆ ਤੇ ਸੈਲਰ ਕਿੰਨੀ ਦੇਰ ਤੋਂ ਕਰ ਰਹੀ ਸੈਲਰ ਚ ਕੰਮ ਭਾਈਓ ਨਹੀਂ ਇਹ ਜੀ ਬਿਜਲੀ ਦਾ ਕੰਮ ਕਰਦੇ ਸੀ ਹਾਂ ਜੀ ਇਲੈਕਟ੍ਰੀਸ਼ੀਅਨ ਦਾ ਇਹ ਸੈਲਰ ਇਹਨਾਂ ਦੇ ਚਾਰ ਪੰਜ ਆ ਕਦੀ ਜਿੱਦਣ ਕਹਿਣਾ ਵੀ ਅੱਜ ਦਸਾਂਝ ਹੀ ਕਰਿਆ ਅੱਜ ਇੱਕ ਕੋਟ ਕਰਿਆ ਅੱਜ ਰੌਲਪਿੰਡੀ ਕਰਿਆ ਇਦਾਂ ਮਤਲਬ ਕਟਾ ਰਹੀ ਹੈ ਖਲਵਾੜੇ ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਿੱਥੇ ਇਹਦੀ ਡੈਥ ਹੋਈ ਹੈ ਸਾਨੂੰ ਕੋਈ ਪਤਾ ਨਹੀਂ ਜੀ ਇਹ ਤਾਂ ਉਹ ਛੱਡ ਕੇ ਚਲੇ ਗਏ ਜਾਦ ਸਾਨੂੰ ਕੋਈ ਦੱਸ ਦੇ ਸਾਨੂੰ ਇਹ ਘਰੋਂ ਮੈਨੂੰ ਕਹਿ ਕੇ ਆਇਆ ਵੀ ਆ ਗਏ ਦੇਖ ਲਓ ਵੀ ਗਾਂਧੀ ਹਸਤਾ ਲੈ ਕੇ ਵੀ ਉਹਦੇ ਸੱਟ ਲੱਗੀ ਤੇ ਜਦੋਂ ਜੋ ਵੀ ਗਾਂਧੀ ਆਏ ਤੇ ਮ੍ਰਿਤਕ ਦੀ ਗੋਸ਼ਟੀ ਦੀ ਉਹ ਉਹ ਤਾਂ ਉਹਨੇ ਅੰਦਰ ਵੀ ਨਹੀਂ ਬਾੜਿਆ ਬਾਹਰ ਗੱਡੀ ਦੇ ਪ੍ਰਾਈਵੇਟ ਗੱਡੀ ਆ ਗੱਡੀ ਦੇ ਵਿੱਚ ਹੀ ਪਈ ਸੀ ਡੈੱਡ ਬੋਡੀ ਤੇ ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ ਹਾਂਜੀ ਪੁਲਿਸ ਆਈ ਸੀਗੀ ਪਹਿਲਾਂ ਆਪਣੀ ਸਿਟੀ ਪੁਲਿਸ ਕੋਲ ਵੜਾਈ ਆ ਉਹਨੇ ਦੇਖਿਆ ਉਹ ਤੋਂ ਬਾਅਦ ਫਿਰ ਉਹਨੇ ਉਹ ਕਹਿੰਦੇ ਵੀ ਇਹ ਜਿੱਦਾਂ ਦਾਸ ਦੇ ਵੀ ਦਸਾਂਝੀ ਹੋਇਆ ਇਹ ਕਾਰਵਾਈ ਦਸਾਂਝਾ ਦੀ ਬੰਨਦੀ ਆ ਉਹਨੇ ਦਸਾਂਝਾ ਚੌਂਕੀ ਨੂੰ ਸੱਦੇ ਆ ਦਸਾਂਝਾ ਚੌਂਕੀ ਵਾਲੇ ਜਿਹੜੇ ਆ ਉਹ ਆਏ ਸੀ ਉਹ ਆ ਕੇ ਡੈੱਡ ਬੋਡੀ ਇੱਥੇ ਮੋਰਚੀ ਜਮ੍ਹਾਂ ਕਰ ਗਏ ਆ ਉਹ ਕਹਿੰਦੇ ਬੰਨਦੀ ਕਾਰਵਾਈ ਜੋਸ਼ ਫੀਰ ਕਰਾਂਗੇ ਹਾਂਜੀ ਸਰ ਕੀ ਨਾਂ ਜੀ ਆਪਣਾ ਮੇਰਾ ਨਾਂ RAMLAL ਜੀ ਪਿੰਡ ਖਲਵਾੜਾ ਹਾਂਜੀ ਕਿੱਥੇ ਦੇ ਰਹਿਣ ਵਾਲੇ ਪਿੰਡ ਖਲਵਾੜਾ ਹਾਂਜੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ ਮਾਮਲਾ ਆਇਆ ਜੀ ਮੇਰਾ ਲੜਕਾ ਸੁਖਵੀਰ ਸਿੰਘ ਜੋ ਕੰਮ ਕਰਦਾ ਸੀ ਚੈਨਲ ਦੇ ਵਿੱਚ ਉਹ ਮੈਨੂੰ 6 ਵਜੇ ਸੁਨੇਹਾ ਮਿਲਿਆ ਉਹਦੇ ਛੇਲੇ ਦੇ ਬੰਦੇ ਆਏ ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬਾਂਟੀ ਤੇ ਸੱਟ ਲੱਗ ਗਈ ਆ ਤੇ ਉਹਨੂੰ ਗਾਂਧੀ ਹੱਥਾ ਭੇਜਿਆ ਤੇ ਗਾਂਧੀ ਹੱਥਾ ਭੇਜਿਆ ਤੇ ਉਹ ਮੰਨ ਲਓ ਚਲੋ ਮੇਰੇ ਨਾਲ ਮੈਂ ਉਹਨਾਂ ਦੇ ਨਾਲ ਆਇਆ ਤੇ ਜਦੋਂ ਆਇਆ ਤੇ ਆ ਕੇ ਦੇਖਿਆ ਤੇ ਉਹ ਗੱਡੀ ਦੇ ਵਿੱਚ ਡੱਡੂੜੀ ਪਈ ਤੇ ਉਹਨੂੰ ਪੁੱਛਦੇ ਰਿਹਾ ਵੀ ਕਿੱਥੇ ਆ ਉਹਨੇ ਇਸ਼ਾਰਾ ਕਰਕੇ ਕਹਿੰਦੇ ਆ ਆਇਆ ਉਹਦੇ ਗੱਡੀ ਦੇ ਵਿੱਚ ਦੇਖਿਆ ਚਿੱਟਾ ਕੱਪੜਾ ਪਾਇਆ ਹੋਇਆ ਸੀ ਜਦੋਂ ਦੇਖਿਆ ਤਾਂ ਡੈੱਡ ਸੀਗਾ ਸਾਤਾਂ ਦੇ ਬਾਹਰ ਹੀ ਬਾਹਰ ਗਾਂਧੀ ਹਫਤਾ ਦੇ ਬਾਹਰ ਹੀ ਰੋਕਿਆ ਹੀ ਨਿਕਲਿਆ ਆਹ ਉਹ ਭੰਜ ਗਿਆ ਸਾਰੇ ਜਿਹੜੇ ਮੈਨੂੰ ਰਹਿ ਗਿਆ ਸੀ ਉਹ ਭੰਜ ਗਿਆ ਸਾਡੇ ਹੌਲੀ ਹੌਲੀ ਕਰਦੇ ਸਾਰੇ ਲੈ ਸਾਰੇ ਇਕੱਠੇ ਹੋ ਗਏ ਭਾਈ ਜਰਾ ਇਕੱਠਾ ਹੋ ਗਿਆ ਤੇ ਇਹ ਜਿਹੜਾ ਘੁੰਮਣਿਆ ਘੁੰਮਣ ਦਾ ਛੱਲ ਰਿਹਾ ਸਾਡੇ ਪਿੰਡ ਵੀ ਆ ਹੋਰ ਵੀ ਤਿੰਨ ਚਾਰ ਛੱਲ ਰਿਹਾ ਕਾਹਦਾ ਛੱਲ ਰਿਹਾ ਜੀ ਘੁੰਮਣ ਦਾ ਇਹ ਜੋ ਕੱਢਣ ਦਾ ਗਾਇਸ ਮਿਲਿਆ ਹਾਂ ਤੇ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਤਾਂ ਸਾਂਝੀ ਸ਼ੈੱਲਰ ਤੇ ਕੰਮ ਕਰਦਾ ਸੀ ਹਾਂਜੀ ਹੁਣ ਸਾਨੂੰ ਇਹ ਪਤਾ ਨਹੀਂ ਵੀ ਸਾਂਝੀ ਸ਼ੈੱਲਰ ਤੇ ਹੋਇਆ ਜਾਂ ਕਿੱਥੇ ਹੋਇਆ ਸਾਨੂੰ ਕੋਈ ਪਤਾ ਨਹੀਂ ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ ਨਾ ਚੈਲਰ ਮਾਰਕਰ ਜੀ ਤੱਕ ਆਇਆ ਨਾ ਉਹ ਬੰਦੇ ਆਏ ਉਹ ਸਾਰੇ ਭੱਜ ਗਏ ਗੱਡੀ ਵੀ ਉੱਥੇ ਛੱਡ ਕੇ ਭੱਜ ਗਏ ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ ਅੱਧੇ ਘੰਟੇ ਬਾਅਦ ਆਏ ਉਹ ਬੰਦੇ ਉਹ ਬੰਦੇ ਆਏ ਤਾਂ ਉਹ ਕਹਿੰਦੇ ਸਾਡਾ ਕੋਈ ਰੈਸਟੋਰੈਂਟ ਸੀ ਉਹਦਾ ਆਪਰੇਸ਼ਨ ਸੀ ਉਹਨਾਂ ਨੂੰ ਸਿਟੀ ਪੁਲਿਸ ਫੋਰਾ ਲੈ ਗਈ ਆ ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ ਉਹ ਗੱਡੀ ਵੀ ਲੈ ਗਈ ਆ ਤੇ ਅਸੀਂ ਇਨਸਾਫ ਚਾਹੀਦਾ ਵੀ ਜੇ ਉਹਦੀ ਡੈੱਡ ਕਿੱਦਾਂ ਹੋਇਆ ਕੀ ਹੋਇਆ ਕੀ ਨਹੀਂ ਹੋਇਆ ਸੱਟਾਂ ਮਾਰੀਆਂ ਜਾਂ ਸੱਟਾਂ ਮਾਰੀਆਂ ਗਈਆਂ ਫੈਲ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਮੌਤ ਕਿੱਦਾਂ ਹੋਈ ਆ ਕਿੱਦਾਂ ਨਹੀਂ ਹੋਈ ਤੇ ਕਾਕਾ ਕਿੰਨੇ ਦੇ ਸਾਲ ਦੇ ਸੀ ਤੁਹਾਡਾ ਜੀ ਇਹ 45 ਸਾਲ ਦੀ ਉਮਰ ਹੈ ਜੀ ਸ਼ਾਦੀ ਸ਼ੁਦਾ ਜੀ ਹਾਂਜੀ ਤਿੰਨ ਬੱਚੇ ਆ ਦੋ ਬੇਟੇ ਆ ਇੱਕ ਬੇਟੀ ਆ ਸਾਨੂੰ ਡਾਊਟ ਆ ਜੀ ਉਹਦਾ ਕਤਲ ਕੀਤਾ ਗਿਆ ਹੈ ਸੀਨਾ ਜੀ ਆਪਣਾ ਮਹਾ ਵਿਕਸਨ ਸਬ ਇੰਸਪੈਕਟਰ ਹਾਂਜੀ ਸਰ ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਚ ਆਇਆ ਹੈ ਇਹ ਜਵਾਨ ਕੰਮ ਕਰਦਾ ਉਹ ਤੇ ਸੈਲਰ ਦੇ ਵਿੱਚ ਉਹਨਾਂ ਦੇ ਕਰਨ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੇ ਆ ਉੱਪਰ ਲੀਆਂ ਲਾਈਟਾਂ ਚੇਂਜ ਕਰਨ ਰਿਹਾ ਸੀ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ ਤੇ ਜਦੋਂ ਚੇਂਜ ਕਰਨ ਲੱਗਾ ਤੇ ਉਹ ਪੌੜੀ ਡੰਡਾ ਟੁੱਟ ਗਿਆ ਕਿਤੇ ਉੱਤੇ ਥੱਲੇ ਡਿੱਗ ਗਿਆ ਜਵਾਨ ਫਿਰ 50 ਫੁੱਟ ਤੋਂ ਉੱਪਰੋਂ ਥੱਲੇ ਡਿੱਗ ਆਇਆ ਤੇ ਉਹਦੇ ਨਾਲ ਸੱਟ ਲੱਗੀ 바ਕੀ ਕੰਮ ਚੱਲੀ ਜਾ ਰਹੀ ਹੈ ਚੈੱਕ ਕਰ ਰਹੇ ਹਾਂ ਉਹਨੂੰ ਜਗਾ ਨੂੰ ਚੈੱਕ ਕਰ ਰਹੇ ਹਾਂ ਇਹ ਤੇ ਡਾਕਟਰਾਂ ਦੀ ਵੀ ਰਾਏ ਲੈ ਰਹੇ ਨੇ ਜੋ ਹੁਣ ਮਾਮਲਾ ਆਊਗਾ। ਤਾਂ ਆਪਣੇ ਉਦੋਂ ਸਭ ਨਕਰ ਹੋਈ। ਤੇ ਸਰ ਕਿੱਥੇ ਸੈਲਰ ਲੋਏ ਜਿੱਥੇ ਕੰਮ ਕਰਦਾ ਸੀ? ਇੱਕ ਸਾਂਝਾ ਪਿੰਡ ਲੱਗਿਆ। ਸਾਂਝਾ ਪਿੰਡ ਦੇ ਲੱਗਿਆ। ਹਾਂਜੀ। ਤੇ ਕੋਈ ਸੈਲਰ ਦਾ ਮਾਲਕ ਕੋਈ ਸੈਲਰ ਦੇ ਮਾਲਕ ਆਪ ਖੁਦ ਤੇ ਨਹੀਂ ਹੱਲੇ ਕੋ ਕੋ ਲੱਗੇ ਮੈਨਾਂ ਕੋਈ ਇਹਨਾਂ ਕਿਉਂ? ਹਾਂਜੀ। ਬਾਕੀ ਟੀਮ ਉੱਥੇ ਗਈ ਹੈ ਚੈੱਕ ਕਰ ਰਹੀ ਹੈ ਉਹ ਜੋ ਵੀ ਮਾਮਲਾ ਸਾਹਮਣੇ ਆਊਗਾ ਉਸ ਦਾ ਹੱਲ ਕਰ ਦੇ ਜੀ।